ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ Ajit Web ਟੀਵੀ, ਮੈਂ ਮਨਪ੍ਰੀਤ ਸਿੰਘ ਆਜ਼ਾਦ। ਗੁਰੂ ਨਗਰੀ ਦੇ Company Bagh ਦੇ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਜਿਹੜਾ ਕਿ ਉੱਨੀ ਸੌ ਪੰਜਾਸੀ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਇਹ ਜਿਹੜਾ Company Bagh Maharaja Ranjit Singh ji ਨੇ ਹੀ ਸਥਾਪਿਤ ਕੀਤਾ ਸੀ। ਅੱਜ ਇਸ ਸ਼ਹਿਰ ਦੇ ਵਿੱਚ ਜਿਹੜੇ ਕਿ ਲੋਕ ਇੱਥੇ ਰੋਜ਼ਾਨਾ ਹੀ ਸੈਰ ਕਰਨ ਵਾਸਤੇ ਆਉਂਦੇ ਹਨ ਤੇ ਤੁਹਾਡੇ ਨਾਲ ਤਸਵੀਰਾਂ ਇਸ ਵਕਤ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਦੇ ਕੋਲ ਜੋ ਹਾਲਾਤ ਜਿਹੜੇ ਬਣੇ ਹਨ, ਬਹੁਤ ਹੀ ਬਦਤਰ ਹਾਲਾਤ ਹਨ। ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਜਿਹੜੇ ਟੋਏ ਆ ਇੱਥੇ ਪਏ ਹਨ ਤੇ ਜਿਹੜਾ ਕਿ ਸਫਾਈ ਕੋਲੋਂ ਵੀ ਜਿਹੜਾ ਇਹ Company Bagh ਹੀਣਾ ਨਜ਼ਰ ਆ ਰਿਹਾ ਹੈ। ਇੱਥੇ ਕਿ ਜਿਹੜੇ ਲੋਕ ਰੋਜ਼ਾਨਾ ਹੀ ਜਿਹੜੇ ਸੈਰ ਕਰਨ ਵਾਸਤੇ ਆਉਂਦੇ ਹਨ ਤੇ ਜਿਹੜੇ ਕਹਿ ਸਕਦੇ ਹਾਂ ਕਿ ਜਿਹੜਾ ਘਾਹ ਜਿਹੜਾ ਵਾ ਆਸੇ-ਪਾਸੇ ਬਹੁਤ ਸਾਰਾ ਫੈਲਿਆ ਹੋਇਆ ਤੇ ਜਿਸ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਫੈਲ ਰਹੀਆਂ ਹਨ ਤੇ ਇਹ ਜਿਹੜਾ ਘਾਹ ਜਿਹੜਾ ਕਿ ਸੱਪ ਸੱਪਾਂ ਵਰਗੇ ਜਿਹੜੇ ਜਾਨਵਰ ਉਹਨਾਂ ਨੂੰ ਵੀ ਪੈਦਾ ਕਰਦਾ ਹੈ ਤੇ ਇੱਥੇ ਲੋਕੇ ਜਿਹੜਾ ਜਾਨਵਰ ਵੀ ਬੈਠੇ ਰਹਿੰਦੇ ਹਨ ਤੇ ਜਦੋਂ ਇੱਥੇ ਲੋਕ ਆਉਂਦੇ ਹਨ ਉਹ ਇੱਥੇ ਆਉਣ ਤੋਂ ਝੱਕਦੇ ਹਨ। ਇਹ ਜਿਹੜਾ ਬੁੱਤ ਮਹਾਰਾਜਾ ਰਣਜੀਤ ਸਿੰਘ ਦਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪਿਛਲੇ ਦਿਨਾਂ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਅਤੇ ਧਾਰਮਿਕ ਸੰਸਥਾਵਾਂ ਨੇ ਇਸ ਦੀ ਆ ਕੇ ਸਫਾਈ ਵੀ ਕੀਤੀ ਸੀ, ਪਰ ਇੱਥੇ ਜਿਹੜੀ ਜ਼ਿੰਮੇਵਾਰੀ ਜਿਸ ਦੀ ਬਣਦੀ ਆ ਪ੍ਰਸ਼ਾਸਨ ਦੀ, ਸੰਬੰਧਿਤ ਜਿਹੜਾ ਪ੍ਰਸ਼ਾਸਨ ਉਸ ਦੀ ਜ਼ਿੰਮੇਵਾਰੀ ਬਣਦੀ ਆ, ਪਰ ਉਹ ਇੱਥੇ ਜਿਹੜਾ ਕਿ ਨਹੀਂ ਨਜ਼ਰ ਆ ਰਹੀ। ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਜਿਸ ਸਿੱਖ ਨੇ ਸਿੱਖ ਰਾਜ ਉਸਾਰਿਆ ਹੋਵੇ ਤੇ ਇੱਥੋਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਨਸ਼ਾ ਵੀ ਕਰਦੇ ਹਨ ਬੈਠ ਕੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਥੇ ਖਾ ਤੰਬਾਕੂ ਖਾ ਕੇ ਵੀ ਲੋਕ ਸੁੱਟ ਦਿੰਦੇ ਹਨ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ Company Bagh ਦੇ ਬਾਗ ਦੀਆਂ। ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜੁੜੇ ਹਨ ਸਮਾਜ ਸੇਵੀ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਇੱਥੋਂ ਦੇ ਹਾਲਾਤ Company Bagh ਦੇ ਇਸ ਵਕਤ ਮੌਜੂਦ ਆ?
ਇੱਥੋਂ ਦੇ ਹਾਲਾਤ ਭਾਜੀ ਬਹੁਤ ਬੁਰੇ ਹਾਲਾਤ ਹੈ। ਇਹ ਥੜਾ ਜਿਹੜਾ ਵਾ ਇਹ ਡਿੱਗਣ ਵਾਲਾ ਵਾ, ਕਿਸੇ ਵਕਤ ਵੀ ਇਹ ਇਮਾਰਤ ਡਿੱਗ ਸਕਦੀ ਹੈ। ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਨੂੰ ਦੁਨੀਆ ਕੀ ਵਰਲਡ ਯਾਦ ਕਰਦਾ, ਜਿਸ ਦੇ ਰਾਜ ਦੀਆਂ ਵੱਡੇ ਵੱਡੇ ਲੀਡਰ ਸਟੇਜਾਂ ਤੇ ਵਿਧਾਨ ਸਭਾ ਪਾਰਲੀਮੈਂਟ ਵਿੱਚ ਖਲੋ ਕੇ ਗੱਲਾਂ ਕਰਦੇ ਨੇ, ਪਰ ਅੱਜ ਉਹਦੀ ਯਾਦਗਾਰ ਦੇ ਹਾਲਾਤ ਵੇਖ ਲਓ। ਇਹ ਪੂਰਾ Company Bagh ਹੈ ਨਾ ਜਿਹੜਾ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਾਪਰਟੀ ਆ ਔਰ ਇਸ ਨੂੰ ਵਰਤ ਰਿਹਾ ਪੂਰਾ ਸ਼ਹਿਰ। ਪਰ ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਇੱਥੇ ਬਰਸੀ ਹੁੰਦੀ ਆ ਜਾਂ ਇਹਨਾਂ ਦਾ ਕੋਈ ਦਿਹਾੜਾ ਹੁੰਦਾ ਵਾ, ਕੋਈ ਨਹੀਂ ਆਉਂਦਾ ਇੱਥੇ। ਇਹ ਅਸੀਂ ਐਰਕੀ ਮਨਾਇਆ ਸੀਗਾ, ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰੋਪੜ ਤੋਂ ਲੈ ਕੇ ਅਫਗਾਨ ਖੈਬਰ ਤੱਕ ਜਾਂਦਾ ਸੀ, ਪਰ ਕਿਸੇ ਵੀ ਵੀਰ ਨੇ ਜਿਹੜਾ ਵਾ ਇੱਥੇ ਹਾ ਦਾ ਨਾਰਾ ਨਹੀਂ ਮਾਰਿਆ ਆਣ ਕੇ ਕਿਸੇ ਲੀਡਰ ਨੇ। ਇੱਥੇ ਔਜਲਾ ਸਾਹਿਬ ਆਏ ਸੀ ਔਰ ਉਹਨਾਂ ਨੇ ਲਿਖਤੀ ਡੀਸੀ ਸਾਹਿਬ ਨੂੰ ਭੇਜਿਆ ਵਾ ਵੀ ਸਮਾਰਟ ਸਿਟੀ 'ਚ ਇੱਕ ਕਰੋੜ ਪਾਸ ਹੋਇਆ, ਫੀਤੇ ਵੱਜ ਗਏ ਸੀ, ਪਰ ਉਹ ਲੱਗਾ ਨਹੀਂ। ਮੈਨੂੰ ਨਹੀਂ ਸਮਝ ਆਈ ਵੀ ਉਹ ਲਾਉਣਾ ਕਦੋਂ ਆ। ਇਹ ਆਲੇ ਦੁਆਲੇ ਤੁਸੀਂ ਵੇਖੋ ਘਾਹ ਹੋ ਗਿਆ, ਘਾਹ ਜਿਹੜਾ ਵਾ ਥੋੜ੍ਹੇ ਦਿਨ ਪਹਿਲਾਂ ਵਢਾਇਆ ਸੀਗਾ ਔਰ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇੱਥੇ ਨਸ਼ੇੜੀ ਪੈਂਦੇ ਆ, ਘਾਹ ਵਢਾਓ। ਘਾਹ ਉੱਥੇ ਉੱਗਦੇ ਆ ਜਿਸ ਦਾ ਕੋਈ ਵਾਰਸ ਨਹੀਂ ਹੁੰਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦੀ ਐਡੀ ਵੱਡੀ ਕੌਮ ਆ, ਤੇ ਇਸ ਕਰਕੇ ਸਾਡਾ ਰਾਜਾ ਸਾਨੂੰ ਤੇ ਪ੍ਰਾਊਡ ਹੁੰਦਾ ਵਾ, ਐਸਾ ਰਾਜ ਭਾਗ ਜਿਹਨੇ ਦਿੱਤਾ, ਤੇ ਸਾਡਾ ਫਰਜ਼ ਬਣਦਾ ਵੀ ਉਹਦੇ ਆਲੇ ਦੁਆਲੇ ਸਾਫ਼ ਸਫਾਈ ਤੇ ਰੱਖੀਏ।
ਜ਼ਿੰਮੇਵਾਰੀ ਕਿਹਦੀ ਬਣਦੀ ਆ? ਆਪਾਂ ਵੀ ਨਾਗਰਿਕ ਹਾਂ ਸ਼ਹਿਰ ਦੇ, ਹੋਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ?
ਬਿਲਕੁਲ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਆ ਜੀ। ਇੱਥੇ ਦੇਖੋ ਸ਼ਹਿਰ ਸਾਡਾ ਸਮਾਰਟ ਸਿਟੀ ਦੇ ਅੰਦਰ ਆ ਤੇ ਸਮਾਰਟ ਸਿਟੀ ਸਿਰਫ ਇੱਥੇ ਤੁਸੀਂ ਦੇਖ ਲਓ ਇੱਥੋਂ ਦੇ ਹਾਲਾਤ, ਤੇ ਇਦਾਂ ਹੀ ਸਾਡੇ ਜਿਹੜੇ ਨੁਮਾਇੰਦਿਆਂ ਦੇ ਘਰਾਂ ਦੇ ਬਾਹਰ ਜਾ ਕੇ ਹਾਲਾਤ ਵੇਖ ਲਿਓ, ਕੌਂਸਲਰ ਤੋਂ ਲੈ ਕੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਲੀਡਰ ਦੇ, ਕਿਸੇ ਵੀ ਪਾਰਟੀ ਦਾ ਹੋਵੇ ਚਾਹੇ, ਤੇ ਉੱਥੇ ਸਾਫ਼ ਸਫਾਈ ਬਹੁਤ ਹੁੰਦੀ। ਪਰ ਜਿਹੜਾ ਐਡਾ ਵੱਡਾ ਰਾਜ ਭਾਗ ਦੇਣ ਵਾਲਾ ਤੇ ਉਹਦੇ ਆ ਯਾਦਗਾਰ ਦੇ ਹਾਲਾਤ ਹੋਣ ਤੇ ਗਾੜੀ ਜਿੱਥੇ ਲੋਕ ਸੈਰ ਕਰਦੇ ਉੱਥੇ ਸਾਫ਼ ਸਫਾਈ ਹੋਵੇ। ਔਰ ਇਦਾਂ ਹੀ ਸਮਰ ਪੈਲਸ ਆ ਜਿੱਥੇ ਸਾਡੀਆਂ ਵਿਰਾਸਤਾਂ ਪਈਆਂ ਸ਼ੇਰੇ ਪੰਜਾਬ ਦੀਆਂ, ਉਹਦੇ ਬਾਹਰ ਹਾਲਾਤ ਵੇਖ ਲਿਓ, ਗੰਦੇ ਪਾਣੀ ਦੇ ਤਲਾਬ ਦੇ ਵਿੱਚ ਛੱਪੜ ਲੱਗੇ ਆ, ਕੋਈ ਸਾਫ਼ ਸਫਾਈ ਨਹੀਂ, ਗੰਦਗੀ। ਇੱਥੇ ਪ੍ਰਵਾਸੀ ਲੋਕ ਆਉਂਦੇ, ਸਿਗਰਟਾਂ ਬੀੜੀਆਂ ਦਾ ਸੇਵਨ ਕਰਦੇ ਆ ਔਰ ਸ਼ਰੇਆਮ ਧੱਜੀਆਂ ਉਡਾਉਂਦੇ। ਕਈ ਵਾਰੀ ਰੋਕਿਆ, ਪਰ ਜਦੋਂ ਮੀਡੀਆ ਵਾਲੇ ਵੀਰ ਇੱਥੇ ਆਉਂਦੇ ਆ, ਜਿੱਦਾਂ ਮੀਡੀਆ ਅਹਿਮ ਰੋਲ ਆਪਣਾ ਅਦਾ ਕਰਦਾ ਨਾ, ਤੇ ਇੱਦਾਂ ਸਾਰੇ ਹੀ ਸਾਡੇ ਸ਼ਹਿਰ ਵਾਸੀਆਂ ਨੂੰ ਵੀ ਇੱਥੇ ਆਉਣਾ ਚਾਹੀਦਾ ਵਾ ਔਰ ਆਪਣੇ ਰਾਜੇ ਦੀ ਯਾਦਗਾਰ ਜਿਹੜੀ ਆ ਉਸ ਨੂੰ ਸਾਂਭਣਾ ਚਾਹੀਦਾ। ਔਰ ਇੱਥੇ ਇਤਿਹਾਸ ਲਿਖਿਆ ਬਹੁਤ ਵਧੀਆ, ਇੱਥੇ ਲਿਖਿਆ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਇੱਕ ਖੁਸ਼ਹਾਲ ਪੰਜਾਬ ਰਾਜ ਕਾਇਮ ਕੀਤਾ ਔਰ ਸ਼ਾਂਤੀ ਕਾਇਮ ਕੀਤੀ, ਜਿਸ ਦੇ ਰਾਜ ਵਿੱਚ ਹਿੰਦੂ, ਮੁਸਲਮਾਨ ਤੇ ਸਿੱਖ ਉੱਚ ਪਦਵੀਆਂ ਤੇ ਨਿਯੁਕਤ ਕੀਤੇ, ਐਸਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜਿਹਨੇ ਸਭ ਨੂੰ ਇੱਕ ਅੱਖ ਨਾਲ ਵੇਖਿਆ ਹੋਵੇ ਤੇ ਅੱਜ ਉਸ ਦੀ ਯਾਦਗਾਰ ਜਿਹੜੀ ਆ ਤੇ ਉਹ ਇਦਾਂ ਦੀ ਹੋਵੇ ਤੇ ਬਹੁਤ ਦੁੱਖ ਲੱਗਿਆ। ਤੇ ਆ ਥੋੜ੍ਹੇ ਦਿਨ ਪਹਿਲਾਂ ਹੀ ਹੱਲੇ ਦੇਖੋ ਪਾਰਲੀਮੈਂਟ ਰਾਜ ਸਭਾ 'ਚ ਗੱਲ ਗੂੰਜੀ ਆ। ਇਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਭਾਗ ਆ ਉਹਨੂੰ ਯਾਦ ਰੱਖੀਏ ਤੇ ਇਹ ਜਿਹੜੀਆਂ ਵਿਰਾਸਤਾਂ ਨੂੰ ਸਾਂਭੀਏ।
ਸੋ ਬਹੁਤ ਧੰਨਵਾਦ ਜੀ ਤੁਹਾਡਾ। ਇੱਥੇ ਜਿਹੜੇ ਸਮਾਜ ਸੇਵੀ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਤੁਹਾਡੇ ਨਾਲ ਇੱਕ ਵਾਰੀ ਫਿਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਾਂ ਜੋ ਇੱਥੇ ਜਿਹੜਾ ਕਿ ਬੁੱਤ ਲੱਗਾ ਹੋਇਆ ਤੇ ਜਿਹੜੇ ਹਾਲਾਤ ਹਨ, ਸਮਾਜ ਸੇਵੀ ਨੇ ਦੱਸਿਆ ਕਿ ਬਹੁਤ ਹੀ ਬਦਤਰ ਨਜ਼ਰ ਆ ਰਹੇ ਹਨ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਜ਼ਿੰਮੇਵਾਰੀ ਆ ਇਹ ਸੰਬੰਧਿਤ ਪ੍ਰਸ਼ਾਸਨ ਦੀ, ਜਿਹੜੀ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਇਹ ਬਣ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਜਿਹੜਾ ਬੁੱਤ ਹੈ ਇਹ ਜਿਹੜਾ ਹੈ ਕਿ ਰਾਜਪਾਲ ਅਰਜਨ ਸਿੰਘ ਜੀ ਦੇ ਸਮੇਂ ਜਿਹੜਾ ਉੱਨੀ ਸੌ ਪਚਾਸੀ ਦੇ ਵਿੱਚ ਜਿਹੜਾ ਬੁੱਤ ਇੱਥੇ ਸਥਾਪਿਤ ਹੋਇਆ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਸਤਾਰਾਂ ਸੌ ਅੱਸੀ ਈਸਵੀ ਦੇ ਵਿੱਚ ਜਿਹੜਾ ਕਿ ਹੋਇਆ ਸੀ ਤੇ ਇਹ ਜਿਹੜਾ ਸਤਾਰਾਂ ਸੌ ਨੱਬੇ ਦੇ ਵਿੱਚ ਉਹ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਬਣੇ ਸਨ ਤੇ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਲਾਹੌਰ ਉੱਤੇ ਕਬਜ਼ਾ ਕਰਨ ਤੋਂ ਬਾਅਦ ਪੰਜਾਬ ਦੇ ਮਹਾਰਾਜਾ ਬਣ ਗਏ ਸਨ ਤੇ ਇਹ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਾਇਮ ਕੀਤਾ ਸੀ। ਤੇ ਤੁਹਾਡੇ ਨਾਲ ਤਸਵੀਰਾਂ ਅਸੀਂ ਇੱਕ ਤੋਂ ਫਿਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਜਿਹੜੀ ਇਹ ਬਿਲਡਿੰਗ ਆ, ਇਹ ਜਿਹੜਾ ਥੜਾ ਵਾ, ਇਹ ਕਦੇ ਵੀ ਡਿੱਗ ਸਕਦਾ ਹੈ ਤੇ ਬ- ਜਿਹੜੇ ਬਾਅਦ ਵਿੱਚ ਜਿਹੜੇ ਕੁਐਸਚਨ ਆ ਬਹੁਤ ਸਾਰੇ ਪੈਦਾ ਹੋ ਸਕਦੇ ਹਨ ਕਿ ਇਹ ਜਿਹੜੇ ਹਾਲਾਤ ਕਿਵੇਂ ਸੰਭਾਲੇ ਜਾਣ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਦੀਆਂ, ਜਿਹੜਾ ਕਿ Company Bagh ਦੇ ਵਿੱਚ ਗੁਰੂ ਨਗਰੀ ਦੇ ਵਿੱਚ ਸਥਾਪਿਤ ਹੈ, ਪਰ ਇਸ ਦੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ। ਤੁਸੀਂ ਜੁੜੇ ਹੋ Ajit Web ਟੀਵੀ ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, ਅੰਮ੍ਰਿਤਸਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।